ਫੋਨ ਕਰਕੇ ਉਸ ਹਸਪੀਟਲ ਦੇ ਹੈੱਡ ਨੂੰ ਕਹਿ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਹੁਣ ਆਪਣੇ ਵੱਲੋਂ ਉਸ ਅਧਿਕਾਰੀ ਵੱਲੋਂ ਜਿਹੜਾ ਇੱਥੋਂ ਦਾ ਪੱਕੇ ਤੌਰ ਤੇ ਸਰਕਾਰੀ ਤੌਰ ਤੇ ਪਬਲਿਕ ਵੱਡੀ ਗਿਣਤੀ ਨੂੰ ਡੀਲ ਕਰਦਾ ਸੀ, ਜਿਹਦੀ ਭਾਸ਼ਾ ਚੰਗੀ ਨਹੀਂ, ਜਿਹਦੀ ਸੋਚ ਚੰਗੀ ਨਹੀਂ, ਉਸ ਕੁਰਸੀ ਤੇ ਬਹਿ ਕੇ ਜੋ ਜਥੇਬੰਦੀਆਂ ਦੇ ਆਗੂਆਂ ਨੂੰ ਉਹਨੇ ਕਪੱਤ ਕਰੀ ਹੈ, ਉਹਨੂੰ ਅਸੀਂ ਸਮਝਦੇ ਹੋਏ ਇਹਨਾਂ ਦੀ ਇਸ ਗੱਲ ਨੂੰ ਵੱਡੀ ਕਰਦੇ ਹੋਏ ਕਿ ਸਾਡੇ ਕੋਲੇ ਬੜੇ ਸਤਿਕਾਰ ਨਾਲ ਆਏ ਹੋਏ ਨੇ ਇਹ ਮ੍ਰਿਤਕਾਂ ਦੀ ਹਮਦਰਦੀ ਦੇ ਲਈ। ਹੁਣ ਮਿਲਣ ਵਾਲੇ ਪੈਸੇ ਦੀ ਗੱਲ ਵੀ ਦੱਸਣਗੇ, ਨੌਕਰੀਆਂ ਦੀ ਗੱਲ ਵੀ ਦੱਸਣਗੇ, ਜ਼ਖਮੀਆਂ ਨੂੰ ਮਿਲਣ ਵਾਲੀ ਸਹੂਲਤ, ਰੋਡ ਕਲੇਮ, ਰੋਡ ਸੜਕ ਦਾ ਜਿਹੜਾ ਕਲੇਮ ਬਣਦਾਗਾ, ਉਹਦੀ ਬਕਾਇਦਾ ਤੌਰ ਤੇ ਕਾਰਵਾਈ ਇਹਨਾਂ ਨੇ ਰਿਕਾਰਡ 'ਚ ਲੈ ਲਈ ਹੈ। ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਉਹ ਕਰਨਗੇ। ਜਥੇਬੰਦੀ ਦੀ ਜਿੱਥੇ ਵੀ ਲੋੜ ਹੋਊਗੀ ਐਕਸ਼ਨ ਕਮੇਟੀ ਦੀ, ਅਸੀਂ ਨਾਲ ਹੋਵਾਂਗੇ ਤੇ ਉਹਨਾਂ ਮ੍ਰਿਤਕਾਂ ਦੇ ਪਰਿਵਾਰਾਂ ਦੀ ਜਿਹੜੀ ਬਾਕੀ ਗੱਲ ਹੈ ਸਾਡੇ ਵਿੱਚ ਏਡੀਸੀ ਕਰਨਗੇ। ਮੈਂ ਇਹਨਾਂ ਨੂੰ ਮਾਈਕ ਦਿੰਦਾ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਹਾਦਸੇ ਤੇ ਸਾਰੇ ਪ੍ਰਸ਼ਾਸਨ ਵੱਲੋਂ, ਆਪਦੇ ਵੱਲੋਂ ਗਹਿਰਾ ਦੁੱਖ ਜਿਹੜਾ ਹੈ ਉਹ ਨਾਲ ਤੁਹਾਡੇ ਸਾਂਝਾ ਕਰਨ ਆਈ ਹਾਂ। ਇਹੋ ਜਿਹੀ ਟ੍ਰੈਜੇਡੀ ਜਿਹੜੀ ਹੈ ਬੜੀ ਇਹ ਸਰਟਨਲੀ ਮੈਂ ਨਹੀਂ ਸੀ, ਜਦੋਂ ਮੈਂ ਡਿਸਟ੍ਰਿਕਟ ਤੋਂ ਬਾਹਰ ਗਈ ਹੋਈ ਸੀ ਤਾਂ ਮੈਨੂੰ ਪਿੱਛੋਂ ਪਤਾ ਲੱਗਿਆ। ਪਰਿਵਾਰ ਪਤਾ ਨਹੀਂ ਕੀ ਸੋਚ ਕੇ ਬੱਸ ਦੇ ਵਿੱਚ ਗਏ ਸੀ, ਬੜੇ ਛੋਟੇ ਬੱਚੇ ਵੀ ਸੀਗੇ। ਸੋ ਜਦੋਂ ਕੋਈ ਪਰਿਵਾਰ ਦਾ ਇੱਕ ਜੀਅ ਵੀ ਚਲਾ ਜਾਂਦਾ, ਉਹ ਦੁੱਖ ਜਿਹੜਾ ਹੈਗਾ ਹੈ ਪਰਿਵਾਰ ਦਾ, ਉਹ ਗਏ ਹੋਏ ਮੈਂਬਰਾਂ ਨੂੰ ਦੇਖੋ ਵਾਪਸ ਲਿਆਉਣਾ ਤਾਂ ਅਸੰਭਵ ਹੈ। ਜੋ ਕਮੀ ਹੈ ਉਹ ਅਸੀਂ ਪੂਰੀ ਨਹੀਂ ਕਰ ਸਕਦੇ, ਉਹ ਦੁੱਖ ਜਿਹੜਾ ਹੈ, ਲੇਕਿਨ ਤੁਹਾਡੇ ਨਾਲ ਅਸੀਂ ਸਾਂਝਾ ਜ਼ਰੂਰ ਕਰ ਸਕਦੇ ਹਾਂ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਤੁਹਾਡਾ ਸਾਥ ਜ਼ਰੂਰ ਦੇ ਸਕਦੇ ਹਾਂ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਮੈਥੋਂ ਪਹਿਲਾਂ ਕਿਹਾ ਕਿ ਚੀਫ ਮਿਨਿਸਟਰ ਪੰਜਾਬ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਜਿਹੜੀ ਮਦਦ ਦੀ ਅਨਾਉਂਸਮੈਂਟ ਹੋਈ ਹੈ, ਉਹ ਅੱਜ ਜਿਹੜਾ ਹੈਗਾ ਹੈ, ਜਿਹੜੇ ਜੀਵਨ ਸਿੰਘ ਵਾਲਾ ਦੇ ਸਾਡੇ ਤਿੰਨ ਸਾਥੀ ਨੇ ਜਿਨ੍ਹਾਂ ਦੀ ਡੈਥ ਹੋ ਗਈ ਸੀਗੀ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਚੈੱਕ ਜਿਹੜੇ ਹੈਗੇ ਆ ਉਹ ਅਸੀਂ ਮੌਕੇ ਤੇ ਹੀ ਉਹਨਾਂ ਨੂੰ ਦਿਆਂਗੇ। ਬਾਕੀ ਜਿਹੜੇ ਜ਼ਖਮੀ ਸੀ, ਏਮਸ ਦੇ ਵਿੱਚ ਮੇਰੀ ਗੱਲ ਹੋਈ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਉਹਨਾਂ ਦਾ ਟ੍ਰੀਟਮੈਂਟ ਉੱਥੇ ਵੀ ਹੋਏਗਾ। ਦੂਸਰੇ ਪ੍ਰਾਈਵੇਟ ਦੋ ਹਸਪੀਟਲਸ ਦੇ ਵਿੱਚ ਵੀ ਜ਼ਖਮੀ ਐਡਮਿਟ ਨੇ, ਮੈਂ ਉੱਥੇ ਵੀ ਗੱਲ ਕੀਤੀ ਹੈ, ਉੱਥੇ ਵੀ ਜਿਹੜਾ ਹੈਗਾ ਉਹਨਾਂ ਦੇ ਟ੍ਰੀਟਮੈਂਟ ਦੇ ਵਿੱਚ ਅਸੀਂ ਮਦਦ ਕਰਾਂਗੇ, ਪੂਰੀ ਮਦਦ ਕਰਾਂਗੇ। ਕੋਈ ਹੋਰ ਵੀ ਮੈਂ ਪ੍ਰਧਾਨ ਸਾਹਿਬ ਨੂੰ ਦੱਸਿਆ, ਮੇਰਾ ਨੰਬਰ ਉਹਨਾਂ ਦੇ ਕੋਲ ਹੈਗਾ, ਸਰਪੰਚ ਸਾਹਿਬ ਕੋਲ ਵੀ ਮੇਰਾ ਨੰਬਰ ਹੈਗਾ। ਕੋਈ ਹੋਰ ਵੀ ਜ਼ਖਮੀ ਕਿਤੇ ਵੀ ਹੈ ਮੈਨੂੰ ਦੱਸ ਦੇਣ, ਅਸੀਂ ਬਿਲਕੁਲ ਮਦਦ ਕਰਾਂਗੇ।
ਸਿਵਲ ਹਸਪੀਟਲ ਦੇ ਵਿੱਚ ਵੀ ਡਾਕਟਰ ਸਾਹਿਬਾਨ ਦੇ ਨਾਲ ਡੀਸੀ ਸਾਹਿਬ ਦੀ ਗੱਲ ਹੋਈ ਹੈ। ਬਿਲਕੁਲ ਜਿਹੜਾ ਹੈਗਾ ਪੂਰਾ ਟੇਕ ਕੇਅਰ ਕਰਕੇ ਧਿਆਨ ਦੇ ਨਾਲ ਸਾਰਿਆਂ ਦਾ ਇਲਾਜ ਵੀ ਕਰਨਗੇ। ਰਿਲੀਫ ਜਿਹੜੀ ਸੈਂਟਰ ਤੇ ਸਟੇਟ ਵੱਲੋਂ ਆਉਣੀ ਹੈ, ਉਹ ਸਾਡੀ ਕਾਰਵਾਈ ਜਿਹੜੀ ਆ ਉਹ ਅਸੀਂ ਜਲਦੀ ਤੋਂ ਜਲਦੀ ਮੁਕੰਮਲ ਕਰਕੇ ਪਹੁੰਚਾਵਾਂਗੇ। ਜਿੱਥੇ ਕਿਤੇ ਵੀ ਹੋਰ ਵੀ ਮੈਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਹੈ, ਪਰਿਵਾਰਾਂ ਨੂੰ ਹੋਰ ਵੀ ਪਿੱਛੋਂ ਕਈ ਜੇ ਕੋਈ ਜ਼ਰੂਰਤ ਹੈ, ਕੋਈ ਬੱਚਿਆਂ ਦੀ ਪੜ੍ਹਾਈ ਦੇ ਲਈ ਜਾਂ ਕਿਸੇ ਹੋਰ ਕਿਸਮ ਦੀ ਵੀ, ਤਾਂ ਉਹ ਬੇਸ਼ੱਕ ਮੇਰੇ ਕੋਲ ਜਦੋਂ ਮਰਜ਼ੀ ਆ ਸਕਦੇ ਆ। ਮੌਕੇ ਤੇ ਤੁਰੰਤ ਅਸੀਂ ਚੈੱਕ ਜਿਹੜਾ ਹੈਗਾ ਪਰਿਵਾਰ ਨੂੰ ਹੈਂਡਓਵਰ ਵੀ ਕਰਾਂਗੇ। ਦੂਸਰੇ ਜਿਹੜੇ ਜ਼ਿਲ੍ਹੇ ਨੇ ਜਾਂ ਸਟੇਟਸ ਨੇ, ਉੱਥੇ ਵੀ ਗੱਲਬਾਤ ਸਾਡੀ ਚੱਲ ਰਹੀ ਹੈ, ਉੱਥੇ ਵੀ ਅਸੀਂ ਜਲਦੀ ਰਿਲੀਫ ਜਿਹੜੀ ਆ ਉਹ ਪਹੁੰਚਾਵਾਂਗੇ। ਸੋ ਮੈਂ ਜਿਹੜਾ ਹੈਗਾ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੀ ਕਿ ਜਿਹੜੀ ਬਾਕੀ ਕਿਸੇ ਬੇਸ਼ੱਕ ਰੋਡ ਐਕਸੀਡੈਂਟ ਦੇ ਵਿੱਚ ਜਾਂ ਕਿਸੇ ਇੰਸ਼ੋਰੈਂਸ ਦੇ ਵਿੱਚ ਜਿਸ ਤਰ੍ਹਾਂ ਵੀ ਹੋ ਸਕਿਆ, ਮੈਂ ਉਹਦੇ ਤੇ ਕੰਮ ਕਰ ਰਹੀ ਹਾਂ। ਅਸੀਂ ਉਹ ਸਾਰੀ ਰਿਲੀਫ ਜਿਹੜੀ ਹੈਗੀ ਹੈ, ਉਹ ਇਹ ਨਹੀਂ ਕਿ ਹੁਣੇ ਦੇ ਦੇ ਕੇ ਅਸੀਂ ਜਿਹੜਾ ਹੈਗਾ ਚਲੇ ਜਾਵਾਂਗੇ। ਪਰਿਵਾਰਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ, ਮਗਰੋਂ ਵੀ ਪਿੱਛੋਂ ਵੀ ਤੁਹਾਡੇ ਨਾਲ ਖੜੇ ਹਾਂ। ਮੈਂ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਡੀਸੀ ਸਾਹਿਬ ਨੇ ਇਹੀ ਮੈਸੇਜ ਲਾਇਆ ਹੈ ਕਿ ਪਰਿਵਾਰਾਂ ਦੇ ਨਾਲ ਅਸੀਂ ਹੈਗੇ ਹਾਂ ਔਰ ਕੋਈ ਕਿਸੇ ਕਿਸਮ ਦੀ ਮਦਦ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਐਕਸ਼ਨ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਆਪਣੇ ਸਾਰਿਆਂ ਦੇ ਨਾਲ ਜਿਹੜਾ ਹੈਗਾ, ਦੇਖੋ ਮੈਂ ਆਪਦੇ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਜਥੇਬੰਦੀ ਦੇ ਨਾਲ ਗੱਲ ਕੀਤੀ ਹੈ, ਜਥੇਬੰਦੀਆਂ ਹਮੇਸ਼ਾ ਬੜੀਆਂ ਸਤਿਕਾਰਯੋਗ ਨੇ। ਉਹਨਾਂ ਵੱਲੋਂ ਜਿਹੜਾ ਵੀ ਕਾਰਜ ਆਰੰਭਿਆ ਗਿਆ ਹੈ, ਉਹ ਭਲਾਈ ਦੇ ਲਈ ਆਰੰਭਿਆ ਗਿਆ ਹੈ। ਕੋਈ ਵੀ ਭਾਸ਼ਾ ਜਿਹੜੀ ਹੈ ਕਿਸੇ ਕਿਸਮ ਦੀ, ਮੈਂ ਇਸ ਭਾਸ਼ਾ ਦੀ ਜਿਹੜੀ ਹੈ ਉਹ ਆਲੋਚਨਾ ਕਰਾਂਗੀ, ਲੇਕਿਨ ਇਹ ਵੀ ਨਾਲ ਮੈਂ ਜਥੇਬੰਦੀ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਐਸਡੀਐਮ ਸਾਹਿਬ ਅੱਛੇ ਅਧਿਕਾਰੀ ਹੈ, ਉਹਨਾਂ ਦਾ ਪਰਫਾਰਮੈਂਸ ਅੱਛਾ ਰਿਹਾ ਹੈ, ਲੋਕਾਂ ਦੀ ਮਦਦ ਵੀ ਉਹ ਕਰਦੇ ਰਹੇ ਹੈ। ਮੈਂ ਇਹਨਾਂ ਸ਼ਬਦਾਂ ਦੀ ਆਲੋਚਨਾ ਕਰਾਂਗੀ ਔਰ ਜਥੇਬੰਦੀ ਸਤਿਕਾਰਯੋਗ ਹੈ ਔਰ ਹਮੇਸ਼ਾ ਹੀ ਪ੍ਰਸ਼ਾਸਨ ਜਿਹੜਾ ਹੈਗਾ, ਖਾਸ ਤੌਰ ਤੇ ਐਕਸ਼ਨ ਕਮੇਟੀ ਦਾ, ਕਿਉਂਕਿ ਸਰਪੰਚ ਸਾਹਿਬ ਉਹਨਾਂ ਨੇ ਬੜੀ ਮਦਦ ਕੀਤੀ ਹੈ, ਜਿਹੜੇ ਰਾਹਤ ਕਾਰਜ ਨੇ ਸਾਰੇ ਪਿੰਡ ਨੇ ਬੜੀ ਮਦਦ ਕੀਤੀ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ। ਮਾਸ਼ਾ ਸਿੰਘ ਆਪਣੇ ਜਿਹੜੇ ਬੜਾ ਆਜੋ ਆਜੋ ਮਾਸ਼ਾ ਸਿੰਘ ਆਪਣੇ ਇਹਨਾਂ ਦੇ ਨਾਮ ਤੇ ਜੀ ਬੜਾ ਮੈਂ ਇਹ ਵੀ ਅਨਾਉਂਸ ਕਰਦੀ ਹਾਂ ਕਿ 26 ਜਨਵਰੀ ਤੇ ਸਾਡੇ ਵੱਲੋਂ ਖਾਸ ਤੌਰ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਇਹਨਾਂ ਨੇ ਬੱਚਿਆਂ ਦੀ ਜਾਨ ਬਚਾਈ ਹੈ, ਬਹੁਤ ਸਾਰੀਆਂ ਜਾਨਾਂ ਮਾਸ਼ਾ ਸਿੰਘ ਨੇ ਬਚਾਈਆਂ ਔਰ ਖਾਸ ਤੌਰ ਤੇ ਪ੍ਰਸ਼ਾਸਨ ਵੱਲੋਂ, ਮੈਂ ਆਪਦੇ ਵੱਲੋਂ ਵੀ ਕੁਛ ਜਿੰਨੀ ਵੀ ਮਦਦ ਹੋ ਸਕੀ ਮੈਂ ਵੀ ਮਾਸ਼ਾ ਸਿੰਘ ਦੀ ਕਰੂੰਗੀ ਔਰ ਇਨਾਮ ਇਹਨਾਂ ਨੂੰ ਜ਼ਰੂਰ ਅਸੀਂ ਦਵਾਵਾਂਗੇ, ਜਿਸ ਤਰ੍ਹਾਂ ਇਹਨਾਂ ਨੇ ਮਾਨਵਤਾ ਦੇ ਹੱਕ ਦੇ ਵਿੱਚ ਕਾਰਜ ਕੀਤਾ ਹੈਗਾ। ਸੋ ਜਥੇਬੰਦੀ ਨੂੰ ਵੀ ਮੇਰੀ ਬੇਨਤੀ ਹੈ ਕਿ ਆਪਾਂ ਹੁਣ ਜਿਹੜਾ ਹੈਗਾ ਆਪਣੇ ਇਸ ਕਾਰਜ ਨੂੰ ਆਪਾਂ ਸਿੱਧ ਕਰੀਏ ਜ਼ਖਮੀ ਪਰਿਵਾਰਾਂ ਦੇ ਨਾਲ। ਭਾਸ਼ਾ ਦੀ ਮੈਂ ਸਖਤ ਤੌਰ ਤੇ ਜਿਹੜੀ ਹੈਗੀ ਹੈ ਉਹ ਆਲੋਚਨਾ ਕਰਦੀ ਹੈ, ਨਿੰਦਾ ਕਰਦੀ ਹੈ। ਜਥੇਬੰਦੀਆਂ ਸਤਿਕਾਰਯੋਗ ਔਰ ਹਮੇਸ਼ਾ ਹੀ ਰਹਿਣਗੀਆਂ। ਬੜਾ ਵਧੀਆ ਕੰਮ ਕੀਤਾ ਤੁਸੀਂ, thank you.
ਉਸ ਟਾਈਮ ਮੈਂ ਸਿੰਘੋ ਤੋਂ ਚੜ੍ਹੇ ਸੀ, ਉਸ ਬੱਸ ਸੀਗਾ ਜੀ। ਤੇ ਆਪਣਾ 2 ਕੁ ਵਜੇ ਹਾਦਸਾ ਹੁੰਦਾ ਜੀ ਇਹ। ਮੈਨੂੰ ਕੋਈ ਪਤਾ ਨਹੀਂ ਲੱਗਿਆ ਕਿ ਕੋਈ ਟੱਕਰ ਕਾਸੇ ਨਾਲ ਹੋਈ ਆ ਜਾਂ ਬੱਸ ਆਪਦੀ ਆਪ ਗਈ ਹੈ, ਇਹ ਚੀਜ਼ ਦਾ ਨਹੀਂ ਪਤਾ ਜੀ। ਮੈਂ ਕਿਹੜਾ ਬੱਸ ਪਲਟੀ ਹੈ, ਮੈਨੂੰ ਇੰਨਾ ਜ਼ਰੂਰ ਪਤਾ ਲੱਗਿਆ ਬਾਹਰ ਨਿਕਲ ਕੇ ਕਿ ਬੱਸ ਸੂਏ 'ਚ ਗਈ ਹੈ।
ਮੈਂ ਕਿਹਾ ਬੱਸ ਹੱਲ ਨਹੀਂ ਰਹੀ। ਉੱਥੋਂ ਮੈਨੂੰ ਹੌਸਲਾ ਹੋ ਗਿਆ ਕਿ ਪਹਿਲਾਂ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕਰ। ਸਾਰੇ ਸਾਰੇ ਸ਼ੀਸ਼ਿਆਂ ਦੇ ਪੈਰ ਮਾਰ ਗਏ ਜੀ, ਸ਼ੀਸ਼ੇ ਟੁੱਟ ਗਏ, ਕੁਛ ਨਿਕਲ ਗਏ ਤੇ ਉਹ ਤੋਂ ਬਾਅਦ ਫਿਰ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀ ਹੈ ਜੀ, ਜਿੰਨੀ ਵੀ ਕਰੀਏ।
ਕਿੰਨੇ ਬੰਦੇ ਕੱਢੇ, ਕਿਵੇਂ ਕੱਢੇ? ਰੌਲਾ ਵੀ ਪਾਇਆ ਕਹਿੰਦੇ।
ਕੁਛ ਹਾਂ, ਰੌਲਾ ਵੀ ਬਹੁਤ ਪਾਇਆ ਜੀ ਤੇ ਹੈਲਪ ਪਿੰਡ ਦਾ ਧੰਨਵਾਦ ਕਰਦਾ ਪਹਿਲਾਂ ਤਾਂ, ਬਹੁਤ ਵੱਡੀ ਗੱਲਬਾਤ ਜਿਹੜੀ ਇਹਨਾਂ ਨੇ ਪੌੜੀ ਲਿਆ ਕੇ ਲੋਕਾਂ ਦੀਆਂ ਜਾਨਾਂ ਬਚਾਈਆਂ, ਉਸ ਪਿੰਡ ਦਾ ਜੀਵਨ ਸਿੰਘ ਪਿੰਡ ਵਾਲੇ ਦਾ ਧੰਨਵਾਦ ਕਰਦਾ ਮੈਂ। ਬੱਚਾ ਬੱਚਾ ਪਿੰਡ ਦਾ ਉੱਥੋਂ ਪਹੁੰਚਿਆ। ਦੂਜਾ ਜੀ ਆਪਣਾ ਬੱਚੇ ਸੀਗੇ, ਕੋਸ਼ਿਸ਼ ਕਰੀ ਉਹਨਾਂ ਦੇ ਜਿਹੜੇ ਮਤਲਬ ਇੱਥੇ ਡੈਥ ਪਈ ਹੈ, ਚਾਰ ਪੰਜ ਗੁੱਡੀਆਂ, ਤੇ ਮੈਂ ਮਤਲਬ ਕਿ ਉਸ ਨੂੰ ਬਚਾਉਂਦਾ ਸੀ ਤਾਂ ਬੱਚੇ ਜਾਂਦੇ ਸੀ, ਪਾਣੀ ਉੱਪਰ ਆ ਗਿਆ ਸੀ ਬੱਸ ਦੇ ਜੀ। ਬਹੁਤ ਕੋਸ਼ਿਸ਼ ਕਰੀ ਪਰ ਨਹੀਂ ਉਹਨਾਂ ਦਾ ਹੱਥ ਹੈ। ਤੇ ਹੋਰ ਸੀਗੇ ਦੋ ਬੱਚੇ, ਲੇਡੀਜ਼ ਸੀਗੀ, ਉਹ ਵੀ ਕੱਢੀ, ਹੋਰ ਬੱਚੇ ਵੀ ਕੱਢੇ, ਮਤਲਬ ਕਾਫੀ ਕੱਢਦੇ। ਕੰਡਕਟਰ ਨੂੰ ਵੀ ਮੈਂ ਪੂਰਾ ਹੌਸਲਾ ਦਿੱਤਾ ਕਿ ਕੰਨ ਨਾਲ ਹੈ ਤੇਰਾ, ਉਹ ਠਰ ਗਿਆ, ਠੰਡ ਨਾਲ ਠਰ ਗਿਆ, ਤੂੰ ਤੇਰੇ ਨਾਲ ਆ ਕੰਨ। ਉਹ ਟਾਇਰ ਤੇ ਹੀ ਬੈਠੇ ਰਹੇ ਵਿਚਾਰੇ। ਠੀਕ ਹੈ।
ਕੀ ਹਾਲਾਤ ਕੀ ਸੀ ਉਦੋਂ ਜਦੋਂ ਬੱਸ ਪਲਟੀ ਹੈ, ਚੀਕ ਚਿਹਾੜਾ ਪੈ ਗਿਆ?
ਹਾਲਾਤ ਜੀ ਤਾਂ ਚੀਕ ਚਿਹਾੜਾ ਪੈ ਗਿਆ ਉਦੋਂ, ਇੱਕਦਮ ਘਬਰਾਹਟ ਹੋ ਗਈ, ਡਰ ਗਏ ਜ਼ਿਆਦਾਤਰ ਤਾਂ ਲੋਕ। ਡਰ ਦੇ ਕਾਰਨ ਕਿਸੇ ਦਾ ਹੌਸਲਾ ਨਹੀਂ ਪਿਆ ਕਿ ਵਿੱਚੋਂ ਕਿਸੇ ਨੂੰ ਆਪਾਂ ਆਪਣੇ ਆਪ ਦਾ ਬਚਾਅ ਕਰਿਆ, ਬਚਾਉਣ ਦੀ ਕੋਸ਼ਿਸ਼ ਕਰੀਏ। ਉਹ ਪਿੰਡ ਦੇ ਮੁੰਡੇ ਮਤਲਬ ਸਾਲ ਮਾਰੀ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਲੱਬ ਵਾਲੇ ਮੁੰਡੇ ਤਾਂ ਤੋਂ ਆਏ ਆ, ਬਹੁਤ ਵਧੀਆ ਮੀਂਹ ਪੈਂਦੇ ਚ ਵਿਚਾਰਿਆਂ ਨੇ ਹੈਲਪ ਕਰੀ ਹੈ। ਪਿੰਡ ਨੇ ਪੌੜੀ ਬਚਾਈ ਤਾਂ ਫੇਰ ਹੀ ਉੱਪਰ ਆਏ ਜੀ। ਪਿੰਡ ਦਾ ਧੰਨਵਾਦ।
ਕਿੰਨਾ ਟਾਈਮ ਲੱਗ ਗਿਆ ਫਿਰ, ਪ੍ਰਸ਼ਾਸਨ ਕਦੋਂ ਪਹੁੰਚਿਆ?
ਪ੍ਰਸ਼ਾਸਨ ਤਾਂ ਜੀ 2 ਘੰਟੇ ਬਾਅਦ ਪਹੁੰਚਿਆ, ਪਹਿਲਾਂ ਪਿੰਡ ਪਹੁੰਚ ਗਿਆ, ਮਤਲਬ 27 28 ਮਿੰਟਾਂ 'ਚ ਪੌੜੀ ਆ ਗਈ ਸੀ ਸਾਡੇ ਕੋਲ। ਅੱਧਾ ਘੰਟਾ ਕੋਈ ਹੈਲਪ ਨਹੀਂ ਮਿਲੀ। ਇੱਕ ਪਿਕਅਪ ਵਾਲਾ ਸੀ, ਉਹਨੇ ਸੂਤਰੀ ਸਿੱਟੀ ਸੀ ਵਿਚਾਰੇ ਨੇ ਸਾਈਡ ਤੇ ਲਾ ਕੇ, ਉਹਨੇ ਬਹੁਤ ਕੋਸ਼ਿਸ਼ ਕੀਤੀ ਪਰ ਰੱਸੇ ਰਾਹੀਂ ਕੋਈ ਚੜਿਆ ਨਹੀਂ।
ਬਹੁਤੇ ਲੋਕਾਂ ਨੇ ਵੀਡੀਓ ਵੀ ਬਣਾਈ ਗਈ ਉੱਥੇ, ਹੈਲਪ ਘੱਟ ਕਰਦੇ ਨੇ।
ਵੀਡੀਓ ਵਾਲਾ ਤੋਂ ਐ ਹੁੰਦਾ ਨੇ ਜੀ, ਜੇ ਵੀਡੀਓ ਗਰੁੱਪਾਂ 'ਚ ਗਈ ਹੈ ਪਿੰਡ 'ਚ ਤਾਂ ਫੇਰ ਹੀ ਪਹੁੰਚੇ ਆ। ਵੀਡੀਓ ਬਣਾਉਣਾ ਕੋਈ ਗਲਤ ਵੀ ਨਹੀਂ, ਤੇ ਜਿਹੜਾ ਮੰਨ ਲਾ ਕਿ ਐਂ ਲੱਗਦਾ ਹੈ ਕਿ ਆਪਾਂ ਵੀਡੀਓ ਬਣਾਉਣੀ ਉਹਦੀ ਜਾਨ ਬਚਦੀ ਆ, ਉਹ ਉਸ ਵਾਸਤੇ ਵੀਡੀਓ ਬਣਾਉਣਾ ਗਲਤ ਹੈ। ਵੀਡੀਓ ਦੇ ਰਾਹੀਂ ਇੰਨਾ ਪਹੁੰਚੀ ਪਿੰਡ ਪਹੁੰਚਿਆ, ਗਰੁੱਪ 'ਚ ਪਈ, ਕੋਈ ਮਾੜੀ ਵੀ ਨਹੀਂ। ਤੇ ਬਾਕੀ ਜਿਹੜੇ ਲੋਕ ਉਹ ਮਲਾਹ ਹੱਥਾਂ ਦੇਖ ਕੇ ਉਹਨਾਂ ਦੀ ਬਚਤ ਨਹੀਂ ਕਰਦੇ, ਉਹਨਾਂ ਵਾਸਤੇ ਮਾੜੀ ਆ। ਉਹ ਆਪਦੇ ਫੇਮਸ ਹੋਣ ਵਾਸਤੇ ਕਰਦੇ ਆ। ਆਪਾਂ ਇੱਥੇ ਆਏ ਸੀਗੇ ਜੀ ਇਹਨਾਂ ਦੇ ਬੱਚਿਆਂ ਦਾ ਕਰਕੇ, ਕੱਲ ਆਇਆ ਸੀ ਜੀ ਮੈਂ ਕਿ ਮੈਂ ਪਤਾ ਲੈ ਲਾਂ। ਉਦੋਂ ਵੀ ਮੈਂ ਬਠਿੰਡੇ ਵਗਿਆ, 6 ਵਜੇ ਆਇਆ ਘਰੇ ਕਿ ਬੱਚਿਆਂ ਉੱਥੇ ਬਠਿੰਡੇ ਵੀ ਨਹੀਂ ਮਿਲੀਆਂ ਮੈਨੂੰ। ਉਸ ਤੋਂ ਬਾਅਦ ਮੈਨੂੰ ਕਹਿਣ ਲੱਗੇ ਨਾਲ ਦੇ ਕਿ ਤੂੰ ਘਰੇ ਚੱਲ, ਕੋਈ ਗੱਲ ਨਹੀਂ। ਸਾਰੀ ਰਾਤ ਨੀਂਦ ਨਹੀਂ ਆਈ, ਕੂੰਜਾਂ ਵੱਜੀਆਂ ਬੱਚਿਆਂ ਨੇ, ਮੇਰੀ ਮੰਮੀ ਨੂੰ ਬਚਾ ਲਓ। ਤਾਂ ਕਰਕੇ ਮੈਂ ਇੱਥੇ ਆਇਆ ਸੀ। ਕੋਈ ਆਪਾਂ ਨੂੰ ਮਤਲਬ ਸਰਕਾਰ ਕੋਲੋਂ ਕੋਈ ਆਪਾਂ ਅਵਾਰਡ ਨਹੀਂ ਚਾਹੁੰਦੇ ਸੀ, ਕੋਈ ਆਪਾਂ ਨੂੰ ਮਦਦ ਨਹੀਂ, ਵਧੀਆ ਕੰਮ ਚੱਲਦਾ, ਆਪਦੀ ਕਿਰਪਾ ਮਾਲਕ ਦੀ ਕਿਰਤ ਕਮਾਈ, ਇਹੀ ਚਾਹੁੰਦੇ ਹਾਂ ਜੀ।
ਜਦੋਂ ਬੱਚਿਆਂ ਨੂੰ ਕੱਢਿਆ, ਬੱਚਿਆਂ ਜਦੋਂ ਤੁਸੀਂ ਅੱਜ ਪ੍ਰਸ਼ਾਸਨ ਨੇ ਤੁਹਾਨੂੰ ਸਨਮਾਨਿਤ ਕਰਨ ਦਾ ਕਿਹਾ, ਕਿਵੇਂ ਲੱਗਦਾ, ਮਹਿਸੂਸ ਕਿਵੇਂ ਹੋ ਰਿਹਾ?
ਹਾਂਜੀ, ਬਹੁਤ ਵਧੀਆ ਜਿਹੜਾ ਪ੍ਰਸ਼ਾਸਨ ਨੇ ਇੰਨਾ ਆਪਣੀ ਮਤਲਬ ਕਿ ਇੱਜ਼ਤ ਕਰੀ, ਉਹਨਾਂ ਦਾ ਧੰਨਵਾਦ ਕਰਦਾ।
ਜਦੋਂ ਤੁਸੀਂ ਬੱਚਿਆਂ ਨੂੰ ਕੱਢਿਆ ਉਦੋਂ ਕੀ ਹਾਲਾਤ ਸੀ ਬੱਚਿਆਂ ਦੀ? ਮਾਤਾ ਨਹੀਂ ਨਿਕਲ ਪਾਈ ਬਾਹਰ, ਜੇ ਪਹਿਲਾਂ ਬੱਚਿਆਂ ਨੂੰ ਕੱਢਿਆ, ਸ਼ੀਸ਼ੇ ਭੰਨੇ ਤਾਂ।
ਹਾਂਜੀ, ਉਹ ਹਾਲਾਤ ਮਾੜੇ ਸੀ ਜੀ ਉਸ ਟਾਈਮ ਦੇ ਵਿੱਚ, ਲਾਸਟ ਲਈ ਸਾਹ ਸੀ ਜਦੋਂ ਮੈਂ ਉਹਨਾਂ ਨੂੰ ਹੱਥ ਪਾਇਆ, ਫਿਰ ਬੱਚੀਆਂ ਨਹੀਂ ਨਿਕਲਦੀਆਂ ਸੀ, ਕਿਉਂ ਸੀਸਾ ਨਹੀਂ ਉਹ ਟੁੱਟਿਆ ਸੀ ਪੂਰਾ।
ਫਿਰ ਉਹ ਤਾਂ ਤੋਂ ਕਿਸੇ ਫੋਰਚੂਨਰ ਵਾਲੇ ਨੇ ਇੱਕ ਬੱਤੇ ਦਾ ਸਹਾਰਾ ਦਿੱਤਾ, ਇਹ ਰੂਲ ਕਹਿੰਦੇ ਨੇ ਜੀ ਆਪਾਂ, ਉਸ ਤਰ੍ਹਾਂ ਸੀਸਾ ਭੰਨ ਕੇ ਬੱਚਿਆਂ ਨਿਕਲਣੇ, ਬੱਚਿਆਂ ਨਿਕਲਦੇ ਨਹੀਂ ਸੀ, ਉੱਥੇ ਪਾਈਪ ਸੀ।
ਟੋਟਲ ਕਿੰਨੇ ਬੰਦੇ ਬਾਹਰ ਕੱਢੇ?
ਟੋਟਲ ਤਕਰੀਬਨ ਮੰਨ ਲਾ ਬੱਚੇ ਜ਼ਿਆਦਾ ਕੱਢੇ ਜੀ ਤੇ ਦੋ ਤਿੰਨ ਲੇਡੀਜ਼।
ਕਿਹੜਾ ਪਿੰਡ ਕਿਹੜਾ ਤੁਹਾਡਾ ਇਹ?
ਸਿੰਘ ਭਰਾਈ।
ਪਹਿਲਾਂ ਵੀ ਕਹਿੰਦੇ ਇੱਕ ਵਾਰੀ ਇੱਥੇ ਹਾਦਸਾ ਹੋ ਗਿਆ ਸੀ, ਉਦੋਂ ਵੀ ਤੁਸੀਂ?
ਹਾਂਜੀ, ਹੈਲਪ ਕਰਦੇ ਆ ਹਰੇਕ ਦੀ ਜੀ। ਕਲੱਬ ਦੇ ਵਿੱਚ ਹੈ, ਐਲਐਮਐਸ ਨਾਲ ਜਾਣਾ ਚੰਡੀਗੜ੍ਹ ਕੋਈ ਜਾਂ ਕੋਈ ਵੀ ਐਡਮਿਟ ਕਰਵਾਉਣਾ ਕਿਸੇ ਨੂੰ। ਇੱਕ ਹੁਣ ਮੰਨ ਲਿਆ ਸਾਡੇ ਕੈਂਸਰ ਦਾ ਮਰੀਜ਼ ਦਾ ਬੱਚਾ, ਉਹਦੇ ਵਾਸਤੇ ਕਰਾਈ ਕਰੇ।
ਖੁਦ ਡਰ ਨਹੀਂ ਲੱਗਦਾ ਤੁਸੀਂ ਕਹੋ ਤੁਸੀਂ ਵੀ ਵਿੱਚ ਫਸੇ ਸੀ ਵੀ ਖੁਦ ਬੰਦਾ ਆਪਦੀ ਜਾਨ ਬਚਾਉਂਦਾ ਪਹਿਲਾਂ?
ਨਹੀਂ, ਇਸ ਚੀਜ਼ ਨੂੰ ਮਹਿਸੂਸ ਨਹੀਂ ਕਰਿਆ ਜੀ ਮੈਂ। ਮੈਂ ਪਹਿਲਾਂ ਜਨਤਾ ਨੂੰ ਕਹਿਣਾ ਕਿ ਆਪਾਂ ਨੂੰ ਬਚਾਉਣ ਵਾਲਾ ਤਾਂ ਵਾਹਿਗੁਰੂ ਆ। ਜੇ ਆਪਣੇ ਹੱਥੋਂ ਮਦਦ ਹੁੰਦੀ ਹੈ ਤਾਂ ਕਰੋ। ਕੋਈ ਵੀ ਹਰੇਕ ਨੂੰ ਮੈਂ ਚਾਹਣਾ ਕਿ ਮਦਦ ਕਰੋ, ਰੋੜਾ ਰਸਤਾ ਚੱਕੋ ਕੋਈ, ਬਹੁਤ ਵੱਡਾ ਧਰਮ ਹੈ ਇਹ ਵੀ।